ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਚੈਨਲਾਂ ਤੇ ਖਬਰਾਂ ਚੱਲ ਰਹੀਆਂ ਨੇ ਅਖਬਾਰਾਂ ਚ ਖਬਰਾਂ ਚੱਲ ਰਹੀਆਂ ਨੇ ਔਰ ਜ਼ਿਲ੍ਹਿਆਂ ਦੇ ਅੰਦਰ ਡਿਪਟੀ ਕਮਿਸ਼ਨਰ ਐਸਐਸਪੀ ਸਹਿਬਾਨਾਂ ਵੱਲੋਂ ਕਿਸਾਨਾਂ ਨਾਲ ਮੀਟਿੰਗਾਂ ਕਰਕੇ ਜੇ ਕਿਸਾਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਇਸ ਵਾਰੀ ਪ੍ਰਾਲੀ ਨੂੰ ਅੱਗ ਲਾਓਗੇ ਤਾਂ ਫਿਰ ਐਨਜੀਟੀ ਬਹੁਤ ਸਖਤ ਹੈ ਇਸ ਦੀ ਕਾਰਵਾਈ ਹੋਏਗੀ ਪਰਚੇ ਦਰਜ ਹੋਣਗੇ ਅਖਬਾਰਾਂ ਚ ਵੀ ਚੈਨਲਾਂ ਤੇ ਵੀ ਇਹ ਕਿਹਾ ਜਾ ਰਿਹਾ ਹੈ ਕਿ ਰੈਡ ਐਂਟਰੀਆਂ ਹੋਣਗੀਆਂ ਹਸਲਾ ਲਾਇਸੈਂਸ ਰੱਦ ਕਰ ਦਿੱਤੇ ਜਾਣਗੇ ਰੀਨਿਊ ਨਹੀਂ ਕੀਤੇ ਜਾਣਗੇ ਨਵੇਂ ਨਹੀਂ ਬਣਾਏ ਜਾਣਗੇ ਇਕ ਲੱਗੀਆਂ ਜਾਣਗੀਆਂ ਤਾਂ ਮੇਰੀ ਬੇਨਤੀ ਹੈ ਸਾਡੀ ਮਾਨਯੋਗ ਪੰਜਾਬ ਦੀ ਸਰਕਾਰ ਨੂੰ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਪਸ਼ਟ ਕਰ ਦਈਏ ਕਿ ਸਾਡਾ ਪਰਪਸ ਇਹ ਨਹੀਂ ਹੈ ਕਿ ਅਸੀਂ ਕਿਸਾਨਾਂ ਨੂੰ ਉਤਸ਼ਾਹ ਕਰੀਏ ਵੀ ਅੱਗ ਲਾਓ ਪਰ ਸਦਾ ਪਰਪਸ ਇਹ ਹੈ ਕਿ ਭਈ ਇੱਕ ਗੱਲ ਦੱਸਿਓ ਪਿਛਲੇ ਦਿਨਾਂ ਦੇ ਵਿੱਚ ਲਗਭਗ 2 2.5 ਮਹੀਨੇ ਪਹਿਲਾਂ ਇੱਕ ਦਿੱਲੀ ਦੇ ਅੰਦਰ ਸੈਮੀਨਾਰ ਹੁੰਦਾ ਹੈ ਉਹ ਸੈਮੀਨਾਰ ਦੇ ਅੰਦਰ ਐਨਜੀਟੀ ਦਾ ਜੱਜ ਸਿਟਿੰਗ ਜੱਜ ਇਹ ਕਹਿ ਕੇ ਜਾ ਰਹੇ ਨੇ ਕਿ ਪੰਜਾਬ ਦਾ ਧੂਆਂ ਕਿਸੇ ਕੀਮਤ ਦੇ ਉੱਤੇ ਦਿੱਲੀ ਆ ਨਹੀਂ ਸਕਦਾ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਹਵਾ ਦੀ ਸਪੀਡ ਬਹੁਤ ਘੱਟ ਹੁੰਦੀ ਹੈ ਤੇ ਜ਼ਿਆਦਾਤਰ ਦਿੱਲੀ ਵੱਲ ਨੂੰ ਹਵਾ ਕਦੇ ਚੱਲਦੀ ਵੀ ਨਹੀਂ ਇਹ ਕਿਹਾ ਉਹਨਾਂ ਨੇ ਔਰ ਇਹ ਇੱਕ ਵਾਰ ਇਹਨਾਂ ਨੇ ਨਹੀਂ ਕਿਹਾ ਇਸ ਤੋਂ ਪਹਿਲਾਂ ਵੀ ਇਹ ਚਰਚਾਵਾ ਹੋ ਚੁੱਕੀਆਂ ਨੇ ਅਸੀਂ ਬਾਰ-ਬਾਰ ਬੇਨਤੀਆਂ ਕਰ ਚੁੱਕੇ ਹਾਂ ਲੇਕਿਨ ਸਾਡੀ ਗੱਲ ਦਾ ਅਸਰ ਨਹੀਂ ਹੋ ਰਿਹਾ ਉਹ ਘੱਟੋ-ਘੱਟ ਜੱਜ ਦੀ ਗੱਲ ਦਾ ਤਾਂ ਅਸਰ ਕਰ ਲੈ ਸਰਕਾਰ ਜਿਹੜੀ ਐਨਜੀਟੀ ਦੀਆਂ ਗੱਲਾਂ ਕੀਤੀਆਂ ਉਸੇ ਐਨਜੀਟੀ ਦਾ ਜੱਜ ਕਹਿ ਰਿਹਾ ਹੈ ਕਿ ਬਿਲਕੁਲ ਪੰਜਾਬ ਦਾ ਤੁਮ ਨਹੀਂ ਜਾਂਦਾ ਦੂਸਰੀ ਜਿਹੜੀ ਗੱਲ ਹੈ ਵੀ ਐਨਜੀਟੀ ਦੇ ਫੈਸਲਿਆਂ ਮੁਤਾਬਕ ਮਾਨਯੋਗ ਸੁਪਰੀਮ ਕੋਰਟ ਦੇ ਫੈਸਲਿਆਂ ਮੁਤਾਬਕ ਜੇ ਪੰਜਾਬ ਸਰਕਾਰ ਹਰਿਆਣਾ ਸਰਕਾਰ ਯੂਪੀ ਸਰਕਾਰ ਕਿਸਾਨਾਂ ਦੀ ਕਿਸੇ ਤਰ੍ਹਾਂ ਦੀ ਮਦਦ ਨਹੀਂ ਕਰਦੀ ਉਹ ਭਾਈ ਕਿਸਾਨਾਂ ਦੇ ਉੱਤੇ ਰੱਸ਼ ਲੈ ਕੇ ਚੜ ਜਾਂਦੇ ਹੋ ਕਿ ਤੁਹਾਨੂੰ ਐ ਨਹੀਂ ਕਰ ਦਿੱਤਾ ਜਾਏਗਾ ਪਲੀਜ਼ ਜਾਣ ਦਿਓ ਕਿਸਾਨਾਂ ਨੂੰ ਮਾਰੋ ਨਾ ਕਿਸਾਨਾਂ ਦਾ ਦਰਦ ਪਹਿਚਾਨਣ ਦੀ ਕੋਸ਼ਿਸ਼ ਕਰੋ ਮੈਂ ਪੁੱਛਣਾ ਚਾਹਣਾ ਹੈ ਸਭੀ ਮਾਨਯੋਗ ਸਰਕਾਰ ਨੂੰ ਸਾਡੇ ਅਫੀਸਰ ਸਹਿਬਾਨਾਂ ਨੂੰ ਸਾਡੇ ਡਿਪਟੀ ਕਮਿਸ਼ਨਰ ਸਹਿਬਾਨਾਂ ਨੂੰ ਕਿ ਤੁਹਾਡੀ ਐਗਰੀਕਲਚਰ ਯੂਨੀਵਰਸਿਟੀ ਦੀ ਕਿਤਾਬ ਬੜਾ ਕਲੀਅਰ ਕੱਟ ਫੈਸਲਾ ਦਿੰਦੀ ਹੈ ਸੰਦੇਸ਼ ਦਿੰਦੀ ਹੈ ਕਿ ਜੇਕਰ ਝੋਨੇ ਦੀ ਫਸਲ ਦੇ ਉੱਤੇ ਕਿਸੇ ਕਾਰਨ ਕੋਈ ਉੱਲੀ ਦੀ ਬਿਮਾਰੀ ਆ ਗਈ ਤਾਂ ਉਹ ਮਿੱਟੀ ਦੇ ਵਿੱਚ ਅੱਗੇ ਚਲੀ ਜਾਣੀ ਹੈ ਜੇਕਰ ਵਿੱਚ ਉਹਨੂੰ ਬਾਤਾ ਤੇ ਭਵਿੱਖ ਦੇ ਵਿੱਚ ਉਹ ਬਿਮਾਰੀ ਨੇ ਫਿਰ ਫਸਲ ਤੇ ਆਉਣਾ ਹੈ ਤੇ ਤੁਹਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਕਿਤਾਬ ਕਹਿੰਦੀ ਹੈ ਉਹਦੇ ਵਿੱਚ ਕਹੀ ਥਾਈਏ ਕਿਹਾ ਕਿ ਪ੍ਰਾਲੀ ਨੂੰ ਉਹਨਾਂ ਬੂਟਿਆਂ ਨੂੰ ਸਾੜ ਦਿਓ ਜਲਾ ਦਿਓ ਜਿਸਟਰਾਇ ਕਰ ਦਿਓ ਇਹ ਵੀ ਕਿਹਾ ਹੈ ਤੇ ਜੇ ਇਹ ਗੱਲਾਂ ਨੇ ਤਾਂ ਫੇਰ ਤੁਸੀਂ ਮੈਨੂੰ ਦੱਸੋ ਉਹਦਾ ਹਲਕੀ ਐ ਇੱਕ ਅਗਲੀ ਗੱਲ ਪਿਛਲੀ ਵਾਰੀ ਸਾਡੇ ਕਿਸਾਨਾਂ ਨੇ ਸਰਕਾਰ ਨੂੰ ਲਗਾਤਾਰ ਬੇਨਤੀਆਂ ਕੀਤੀਆਂ ਅਪੀਲਾਂ ਕੀਤੀਆਂ ਪਰ ਇਹ ਕਿਹਾ ਕਿ ਐਗਰੀਕਲਚਰ ਡਿਪਾਰਟਮੈਂਟ ਵਾਲੇ ਐਗਰੀਕਲਚਰ ਯੂਨੀਵਰਸਿਟੀ ਵਾਲੇ ਹੁਣ ਕਿੱਥੇ ਗਏ ਨੇ ਜਿਹੜੇ ਖੇਤਾਂ ਦੇ ਵਿੱਚ ਕਿਸਾਨਾਂ ਨੇ ਪਰਾਲੀ ਨੂੰ ਵਿੱਚੇ ਸੰਭਾਲਿਆ ਉੱਥੇ ਸੁੰਡੀ ਪਈ ਆ ਸੁੰਡੀ ਉਦੋਂ ਕਿਸ ਨੇ ਬਾਣੀ ਫੜੀ ਉਦੋਂ ਸਾਰੇ ਕੰਨਾਂ ਤੇ ਹੱਥ ਧਰ ਲੈਨੇ ਆ ਘੱਟੋ ਘੱਟ ਕਿਸਾਨਾਂ ਦਾ ਦਰਦ ਤਾਂ ਸੁਣ ਲਿਆ ਕਰੋ ਕਿਸਾਨ ਕਿਤੇ ਬਾਹਰਲੇ ਮੁਲਕ ਚੋਂ ਤਾਂ ਨਹੀਂ ਆਏ ਉਹ ਪੰਜਾਬ ਦੇ ਹੀ ਲੋਕ ਨੇ ਤੁਹਾਡਾ ਢਿੱਡ ਭਰਨ ਦਾ ਕੰਮ ਕਰਦੇ ਆ ਸਰਕਾਰ ਦਾ ਢਿੱਡ ਭਰਨ ਦਾ ਕੰਮ ਕਰਦੇ ਆ ਤੇ ਫਿਰ ਵੀ ਹਰ ਰੋਜ਼ ਕਿਸਾਨਾਂ ਦੇ ਉੱਤੇ ਨਵੀਂ ਚੂੜੀ ਕੱਸ ਦੇਣੀ ਹਰ ਰੋਜ਼ ਕਿਸਾਨਾਂ ਦੇ ਉੱਤੇ ਨਵੀਂ ਚੂੜੀ ਕੱਸ ਦੇਣੀ ਇਹ ਉਚਿਤ ਨਹੀਂ ਹੈ ਘੱਟੋ ਘੱਟ ਅਗਰ ਤੁਸੀਂ ਇੰਨਾ ਕੁ ਅਲਾਉ ਕਰ ਦਿਓ ਕਿ ਕਿਸਾਨ ਲਾਈਨਾਂ ਲੈਣਾ ਸਾਫ ਲੈਣ ਮੇਰਾ ਕਹਿਣਾ ਉਹਦੇ ਨਾਲ 100% ਮਸਲਾ ਹੱਲ ਹੁੰਦਾ ਹੈ ਕਿਉਂਕਿ ਜਿਹੜੀ ਲਾਈਨਾਂ ਦੇ ਉੱਪਰ ਉੱਪਰ ਪਰਾਣੀ ਪਈ ਨੇ ਸੀ ਪਿਛਲੀ ਵਾਰੀ ਵੀ ਸਰਕਾਰ ਨੂੰ ਰਿਕੁਐਸਟ ਕਰਕੇ ਗਏ ਸੀ ਕਿ ਕਿਸਾਨਾਂ ਨੂੰ ਇੰਨਾ ਕੁ ਤਾਂ ਕਰਨ ਦਿਓ ਉਹਦੇ ਨਾਲ ਦੋਨੋਂ ਕੰਮ ਹੋ ਜਾਂਦੇ ਐ ਐਕਸਟਰਾ ਪਰਾਲੀ ਵੀ ਸਭ ਜਾਂਦੀ ਆ ਪੋਨੀ ਪੋਲੀ ਉੱਪਰ ਪਈ ਜਿਹਦੇ ਨਾਲ ਧੂਆ ਬਿਲਕੁਲ ਨਹੀਂ ਹੁੰਦਾ ਔਰ ਨਾਲ ਦੇ ਨਾਲ ਉਹ ਜਿਹੜੀ ਜ਼ਮੀਨ ਦੇ ਵਿੱਚ ਫਸਲ ਦੇ ਝੋਨੇ ਦੇ ਮੁੱਢ 'ਚ ਕੁੱਲੀ ਦੀ ਬਿਮਾਰੀ ਆਈ ਹੁੰਦੀ ਆ ਉਹ ਵੀ ਉਸ ਗਰਮੀ ਨਾਲ ਉਹ ਸੇਕ ਨਾਲ ਖਤਮ ਹੋ ਜਾਂਦੀ ਆ ਔਰ ਖੇਤ ਬਾਸਤੇ ਉਹ ਬਾਕੀ ਬਚੇ ਖਰਚੇ ਉਹਦੇ ਲਈ ਤਾਕਤ ਦਾ ਸਾਧਨ ਵੀ ਬਣ ਜਾਂਦੀ ਆ ਸੋ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿਸਾਨਾਂ ਦਾ ਦਰਦ ਪਹਿਚਾਣੋ ਕਿਸਾਨਾਂ ਦਾ ਦਰਦ ਵੀ ਸੁਣੋ ਤਾਂ ਕਿ ਕਿਸਾਨਾਂ ਦੇ ਨਾਲ ਸਰਕਾਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਕਨਫਲੈਕਟ ਨਾ ਹੋਵੇ ਕਿਸਾਨ ਕਦਾਈ ਨਹੀਂ ਚਾਹੁੰਦੇ ਕਿ ਅਸੀਂ ਸਰਕਾਰ ਨਾਲ ਝਗੜਾ ਕਰੀਏ ਜਾਂ ਲੜੀਏ ਲੇਕਿਨ ਮਜਬੂਰੀਆਂ ਬਣਦੀਆਂ ਨੇ ਜਦੋਂ ਸਾਡੀ ਕੋਈ ਸੁਣਦਾ ਹੀ ਨਹੀਂ ਐਨਜੀਟੀ ਦਾ